ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ cotton ਦੇ। ਸ਼ਰਟ ਤੇ ਬਾਟਮ ਪਿਓਰ cotton ਦੀ ਰਹੇਗੀ, ਨਾਲ ਦੁਪੱਟਾ ਵੀ cotton ਦਾ ਰਹੇਗਾ, ਦੁਪੱਟੇ ਦੇ ਉੱਪਰ ਵਰਕ ਰਹੇਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਲੈ ਸਕਦੇ ਹੋ। ਆਪਾਂ ਅੱਜ handwork ਦੀ ਕਲੈਕਸ਼ਨ ਵੀ ਲੈ ਕੇ ਆਏ ਹਾਂ, ਸੋ ਵੀਡੀਓ ਸਕਿਪ ਨਾ ਕਰਿਓ। ਇਹ ਵਾਲੇ cotton ਦੇ ਸੂਟ ਆਉਣਗੇ। ਸ਼ਰਟ ਦੇ ਉੱਤੇ ਵੀ ਕਢਾਈ ਹੈ ਤੇ ਬਾਟਮ ਦੇ ਉੱਤੇ ਵੀ ਕਢਾਈ ਹੈ। ਸ਼ਰਟ ਦੇ ਨੈਕ ਦੇ ਉੱਪਰ ਕਢਾਈ ਆਏਗੀ, ਨਾਲ ਦੁਪੱਟਾ ਵੀ cotton ਦਾ ਰਹੇਗਾ। ਇਹ ਵਾਲੇ ਅਨਸਟਿਚ ਸੂਟ ਆਉਣਗੇ ਜੀ। ਤੁਸੀਂ ਫਰਾਕ ਦੇ ਨਾਲ ਪਲਾਜ਼ੋ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਾ ਸਕਦੇ ਹੋ। ਵਰਕ ਹੋਇਆ ਇਹਨਾਂ ਦੇ ਉੱਪਰ, ਵਿਦਆਊਟ ਦੁਪੱਟਾ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਸੂਟ ਰਹਿਣਗੇ ਜੀ ਵਿਸਕੋਸ ਔਰਗੈਂਜ਼ਾ, ਬਿਲਕੁਲ ਸੌਫਟ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਬਾਟਮ ਸਿਲਕ ਦੀ ਰਹੇਗੀ, ਨਾਲ ਦੁਪੱਟਾ ਵੀ 3D organza ਦਾ ਰਹੇਗਾ। ਬਿਲਕੁਲ ਸੌਫਟ ਔਰਗੈਂਜ਼ਾ ਹੁੰਦੀ ਹੈ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਵੀ ਕਰਵਾ ਸਕਦੇ ਹੋ ਇਸੇ ਪ੍ਰਾਈਸ ਦੇ ਵਿੱਚ, ਤੇ ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਮਸਲੀਨ cotton ਦੇ ਸੂਟ ਆਉਣਗੇ, ਨਾਲ ਦੁਪੱਟੇ ਵੀ ਮਸਲੀਨ cotton ਦੇ ਹੀ ਆਉਣਗੇ। ਪ੍ਰਾਈਸ ਮੈਂਸ਼ਨ ਹੈ, ਬਾਟਮ ਵਰਕ, ਬਾਜ਼ੂ ਵਰਕ ਆਏਗਾ। ਇਹ ਵਾਲੇ ਪਿਓਰ ਕੈਮਰਿਕ cotton ਦੀ ਸ਼ਰਟ ਰਹੇਗੀ, ਨਾਲ ਬਾਟਮ ਵੀ cotton ਦੀ, ਨਾਲ ਜਿਹੜਾ ਦੁਪੱਟਾ ਰਹੇਗਾ ਜੀ ਕੋਟਾ ਡੋਰੀਆ ਦਾ, ਤੇ ਦੁਪੱਟੇ ਦੇ ਵਿੱਚ ਵੀ ਲੱਗੀ ਹੋਈ ਹੈ, ਪੱਟੀ ਲੱਗੀ ਹੋਈ ਹੈ, ਲੈਸ ਲੱਗੀ ਹੋਈ ਹੈ। ਇਹਨਾਂ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋ, ਤੇ WhatsApp number ਹੀ ਮੇਰਾ ਆਰਡਰ ਨੰਬਰ ਹੈ ਜੀ, ਤੇ ਉੱਤੇ ਤੁਸੀਂ ਇਹਨਾਂ ਸੂਟਾਂ ਨੂੰ ਆਰਡਰ ਕਰ ਸਕਦੇ ਹੋ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ ਤੇ ਤੁਸੀਂ ਫੋਰਨ ਕੰਟਰੀਆਂ 'ਚ ਵੀ ਸੂਟ ਮੰਗਵਾ ਸਕਦੇ ਹੋ।